ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀ, ਸਾਡੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਧੀਆਂ ਭੈਣਾਂ ਦੇ ਉੱਪਰ ਧੱਕਾ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ।
ਇਹ ਗਲਤ ਗੱਲ ਹੈ Bhagwant Maan ਦੇ ਕਿ ਮੇਰੀ ਮੰਮੀ ਦੀ ਜੌਬ ਖੋਹ ਲਈ ਤੇ ਬਹੁਤ ਸੋਟਾ ਮਾਰੇ ਮੇਰੇ ਮੰਮਾ ਨੂੰ। ਮੇਰੇ ਮੰਮਾ ਦੀ ਸਾਰੇ ਜੌਬ, ਸਾਰੇ ਜੋ ਵਰਕ ਕਰਦੇ ਮੇਰੇ ਮੰਮਾ ਨਾਲ, ਉਸ ਉਹਦੇ ਸਾਰੇ ਜੌਬ ਖੋਹ ਲਏ।
ਹੂੰ।
ਇਹ ਗਲਤ ਗੱਲ ਹੈ।
ਹੁਣ ਪੰਜਾਬ ਦੇ cm bhagwant mann ਤੋਂ ਕੀ ਮੰਗ ਕਰਨੀ ਚਾਹੋਗੇ?
ਇਹ ਮੰਗ ਕਰਨੀ ਚਾਹੁੰਦੀ ਹੂੰ ਮੈਂ ਕਿ ਮੇਰੇ ਮੰਮਾ ਦੀ ਜੌਬ ਵਾਪਸ ਮਿਲ ਜੇ ਤੇ ਸਾਰਿਆਂ ਦਾ।
ਸਰ, ਅੱਜ ਅਸੀਂ ਜਿਹੜਾ Ferozepur ਸਿਟੀ ਦੇ ਵਿੱਚ ਨਾ ਸਾਡੇ ਜ਼ੋਨ ਵੱਲੋਂ ਜਿਹੜੇ ਸਾਡਾ Ferozepur district ਦੇ ਅਸੀਂ ਜਿਹੜੇ ਚੁਣੇ ਹੋਏ ਜਿਹੜਾ ਗਿਆਰਾਂ ਸੌ ਅਠਵੰਜਾ ਸਹਾਇਕ Professor ਆ, ਨਾਲ ਸਾਡਾ ਜਿਹੜਾ ਸਾਥ ਦੇ ਰਹੇ ਨੇ ਜਿਹੜੀ ਸਾਡੀਆਂ ਭਰਾਤਰੀ ਯੂਨੀਅਨ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਹੈ ਨਾ, ਪੰਜਾਬ ਏ ਬੀ ਵੀ ਪੀ। ਇਹ protest ਅਸੀਂ ਕਿਉਂ ਕਰ ਰਹੇ ਹਾਂ? ਕਿਉਂਕਿ ਇਹ protest ਉਹਨਾਂ ਗੂੰਗੀਆਂ ਬੋਲੀਆਂ ਸਰਕਾਰਾਂ ਦੇ ਲਈ ਨੇ ਜਿਹੜੀਆਂ ਬਦਲਾਵ ਦਾ ਨਾਅਰਾ ਦੇ ਕੇ ਸਾਡੀਆਂ ਵੋਟਾਂ ਲੈ ਕੇ ਸੱਤਾ ਦੇ ਵਿੱਚ ਆਈਆਂ ਸੀ ਕਿ ਤੁਹਾਨੂੰ ਰੁਜ਼ਗਾਰ ਦੀਆਂ ਦੇਵਾਂਗੇ, ਤੁਹਾਡੇ ਲਈ ਜਿਹੜਾ ਸਾਡਾ ਹਰਾ ਪੈਨ ਚੱਲੇਗਾ। ਉਹ ਪੈਨ ਜਿਹੜਾ ਹਰਾ ਚੱਲਣਾ ਸੀ, ਉਹ ਹੁਣ ਲਾਲ ਬਣ ਗਿਆ। ਉਹ ਰੁਜ਼ਗਾਰ ਦੇਣ ਦੀ ਬਜਾਏ ਰੁਜ਼ਗਾਰ ਖੋਹ ਰਿਹਾ। ਔਰ ਜਦੋਂ ਅਸੀਂ ਆਪਣੀ ਹੱਕਾਂ ਮੰਗਾਂ ਦੇ ਲਈ ਉੱਥੇ ਰੁਜ਼ਗਾਰ ਲਈ ਜਾਂਦੇ ਹਾਂ, ਪੈਨਲ ਮੀਟਿੰਗ ਲਈ ਜਾਂਦੇ ਹਾਂ, ਤੇ ਸਾਡੇ ਉੱਪਰ ਲਾਠੀਆਂ ਵਿਛਾਈਆਂ ਜਾਂਦੀਆਂ ਨੇ, ਸਾਡੇ ਤੇ ਤਸ਼ੱਦਦ ਕੀਤਾ ਜਾਂਦਾ ਹੈ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਰੋਲੀਆਂ ਜਾਂਦੀਆਂ ਨੇ, ਉਹਨਾਂ ਦੇ ਚੁੰਨੀਆਂ ਲਾਹੀਆਂ ਜਾਂਦੀਆਂ ਨੇ, ਉਹਨਾਂ ਦੇ ਸਿਰਾਂ ਦੇ ਵਿੱਚ, ਪੈਰਾਂ ਦੇ ਵਿੱਚ ਡੰਡੇ ਮਾਰੇ ਜਾਂਦੇ ਨੇ, ਚੁੱਕ ਚੁੱਕ ਕੇ ਥਾਣਿਆਂ ਦੇ ਵਿੱਚ ਸੁੱਟਿਆ ਜਾਂਦਾ ਹੈ। ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਉਹ ਥਾਣਿਆਂ ਦੇ ਵਿੱਚ ਨੇ। ਇਹ ਤਾਂ ਅਸੀਂ ਸ਼ੁਕਰਗੁਜ਼ਾਰ ਹਾਂ ਸਾਡੀ ਭਰਾਤਰੀ ਯੂਨੀਅਨ ਦਾ। ਤੇ ਇਹਨਾਂ ਨੇ ਸਰ ਇਹਨਾਂ ਨੇ ਕੀ ਕੀਤਾ ਕਿ ਲਾਠੀਆਂ ਵੀ ਮਾਰੀਆਂ, ਫਿਰ ਕਹਿੰਦੇ ਇਹਨਾਂ ਸਾਰਿਆਂ ਤੇ ਪਰਚੇ ਦਰਜ ਕਰੋ। ਇਹ ਸਾਰਾ ਤਸ਼ੱਦਦ ਤੁਸੀਂ ਦੇਖਿਆ, ਇਹ ਤਾਂ ਭਰਾਤਰੀ ਯੂਨੀਅਨ ਨਾਲ ਸੀ ਤਾਂ ਉਹਨਾਂ ਦਾ ਪ੍ਰੈਸ਼ਰ ਸੀ ਕਿ ਉਹਨਾਂ ਨੇ ਇਹਨਾਂ ਸਹਾਇਕ ਪ੍ਰੋਫੈਸਰਾਂ ਦੇ ਉੱਤੇ ਪਰਚੇ ਨਹੀਂ ਦਰਜ ਹੋਣ ਦਿੱਤੇ। ਸਾਡਾ ਕੀ ਕਸੂਰ ਹੈ ਕਿ ਅਸੀਂ ਪੱਚੀ ਤੀਹ ਤੀਹ ਸਾਲ ਪੜ੍ਹਾਈਆਂ ਕੀਤੀਆਂ, ਐਮਫਿਲ ਕੀਤੀ, ਨੈਟ ਕੀਤੇ, ਪੀ ਐਚ ਡੀ ਕੀਤੇ, ਆਪਣੀ ਜ਼ਿੰਦਗੀ ਦੇ ਤੀਹ ਪੈਂਤੀ ਪੈਂਤੀ ਸਾਲ ਗਾਲੇ, ਲੋਕ ਬੁੱਢੇ ਹੋ ਗਏ। ਪੱਚੀ ਸਾਲ ਬਾਅਦ ਭਰਤੀ ਆਈ ਸੀ, ਅਸੀਂ ਆਪਦਾ ਟੈਸਟ ਦਿੱਤਾ, ਟੈਸਟ ਦੇ ਕੇ ਪਾਸ ਹੋਏ। ਇਹ ਸਰਕਾਰ ਦੀਆਂ ਕਮੀਆਂ ਸੀ ਜਿਹੜਾ ਆਪਣਾ ਜਿਹੜਾ ਪੱਖ ਜਿਹੜਾ ਹੈ ਕੋਰਟ ਦੇ ਵਿੱਚ ਸਹੀ ਨਹੀਂ ਰੱਖ ਸਕੀ, ਜਿਸ ਕਰਕੇ ਭਰਤੀ ਰੱਦ ਹੋਈ। ਅਸੀਂ ਆਪਣੀਆਂ ਪੁਰਾਣੀਆਂ ਨੌਕਰੀਆਂ ਵੀ ਛੱਡੀਆਂ, ਅਸੀਂ ਨਵੀਆਂ ਨੌਕਰੀਆਂ ਤੋਂ ਗਏ। ਅਸੀਂ ਕਿੱਥੇ ਜਾਈਏ? ਅਸੀਂ ਕਿਉਂ ਪੜ੍ਹੀਏ?
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਅਸੀਂ ਤਾਂ ਕੱਲ੍ਹ ਸਰਕਾਰ ਤੋਂ ਪੈਨਲ ਮੀਟਿੰਗ ਲਈ ਗਏ ਸੀ ਕਿ ਸਰਕਾਰ ਕੀ ਕਰੇ ਕਿ ਜਿਹੜਾ ਇਹਨੇ ਤਰੁੱਟੀਆਂ ਛੱਡੀਆਂ ਸੀ ਇਸ ਭਰਤੀ ਦੇ ਵਿੱਚ, ਡਬਲ ਬੈਂਚ ਤੇ ਜਾ ਕੇ ਉਸ ਕਾਰਵਾਈ ਨੂੰ ਪੂਰੀ ਕਰੇ ਤੇ ਸਾਨੂੰ ਕਾਲਜਾਂ ਦੇ ਅੰਦਰ ਜੁਆਇਨ ਕਰਾਇਆ ਜਾਵੇ।
ਕਿੰਨੀ ਭਰਤੀ ਹੈਗੀ ਸੀ, ਕਿੰਨੀਆਂ ਪੋਸਟਾਂ?
ਇਹ ਗਿਆਰਾਂ ਸੌ ਅਠਵੰਜਾ ਸਹਾਇਕ Professor ਤੇ ਲਾਇਬ੍ਰੇਰੀਅਨ ਦੀ ਭਰਤੀ ਸੀਗੀ।
ਜਿਹਦੇ ਵਿੱਚੋਂ ਛੇ ਸੌ ਸੱਤ ਕੈਂਡੀਡੇਟ ਨੂੰ ਜੁਆਇਨ ਕਰਾ ਲਿਆ ਗਿਆ ਸੀ। ਉਹਨਾਂ ਦੇ ਪੁਰਾਣੀਆਂ ਨੌਕਰੀਆਂ ਤੋਂ ਰਿਜ਼ਾਈਨ ਦੇ ਕੇ ਉਹਦੇ ਵਿੱਚ ਇੱਕ ਸੌ ਚੌਵੀ ਨੂੰ ਕਾਲਜ ਦੇ ਵਿੱਚ ਭੇਜ ਦਿੱਤਾ ਗਿਆ ਸੀ। ਹੁਣ ਸਾਰਿਆਂ ਤੇ ਤਲਵਾਰ ਲਟਕਦੀ ਹੈ, ਭਰਤੀ ਰੱਦ ਹੋ ਗਈ ਹੈ, ਪੁਰਾਣੀਆਂ ਨੌਕਰੀਆਂ ਅਸੀਂ ਛੱਡ ਚੁੱਕੇ ਹਾਂ, ਨਵੀਆਂ ਸਾਨੂੰ ਉਹ ਦੇ ਨਹੀਂ ਰਹੇ। ਦੱਸੋ ਅਸੀਂ ਕਿੱਥੇ ਜਾਈਏ? ਅਸੀਂ ਕਿਉਂ ਪੜ੍ਹੇ? ਇਹ ਜਿਹੜੀ ਸਰਕਾਰ ਕਹਿੰਦੀ ਅਸੀਂ ਗੋਰਿਆਂ ਨੂੰ ਇੱਥੇ ਬੁਲਾਵਾਂਗੇ ਕਿ ਆਓ ਤੁਹਾਨੂੰ ਇੱਥੇ ਨੌਕਰੀਆਂ ਦਿੰਦੇ ਆ, ਆਹ ਪੰਜਾਬ ਦੇਖੋ, ਉਹ ਤੁਸੀਂ ਸਾਨੂੰ ਹੀ ਦੇ ਦਿਓ, ਸਾਨੂੰ ਕਿਉਂ ਮਜਬੂਰ ਕਰ ਰਹੇ ਹੋ ਬਾਹਰ ਜਾਣ ਦੇ ਲਈ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਰਾਜੀਵ ਕੁਮਾਰ ਹੈ ਜੀ।
ਹੈਗੀ ਹੈ ਤੇ protest ਕਿਉਂ ਕਰ ਰਹੇ ਹੋ?
ਦੇਖੋ, ਇਹ ਮੰਗ ਸਾਡੀ ਹੁਣ ਤੋਂ ਹੁਣ ਦੀ ਨਹੀਂ ਗੀ, ਸਾਡੀ ਬਹੁਤ ਚਿਰ ਤੋਂ ਮੰਗ ਆ, ਕਿਉਂਕਿ ਚੰਨੀ ਗੌਰਮੈਂਟ ਦੇ ਟਾਈਮ ਗਿਆਰਾਂ ਸੌ ਅਠਵੰਜਾ ਜਿਹੜੀ ਲਾਇਬ੍ਰੇਰੀਅਨ ਤੇ Assistant Professor ਜਿਹੜੀ ਹੈਗੀ ਆ, ਇਹਨਾਂ ਦੀ ਭਰਤੀ ਨਿਕਲੀ ਸੀਗੀ, ਤਾਂ ਉਹ ਭਰਤੀ ਕੁਝ ਤਕਨੀਕੀ ਕਾਰਨਾਂ ਕਰਕੇ ਕੋਰਟ ਦੇ ਵਿੱਚ ਸਟੇ ਹੋ ਗਈ। ਉਸ ਤੋਂ ਬਾਅਦ ਨਾ ਤਾਂ ਕਾਂਗਰਸ ਦੀ ਗੌਰਮੈਂਟ ਨੇ ਤੇ ਨਾ ਹੀ ਆਮ ਆਦਮੀ ਪਾਰਟੀ ਨੇ ਕੋਈ ਪੈਰਵਾਈ ਨਹੀਂ ਕੀਤੀ ਗਈ। ਤਾਂ ਪੈਰਵਾਈ ਨਾ ਹੋਣ ਦੇ ਕਾਰਨ ਜਿਹੜੀ ਸਾਡੀ ਭਰਤੀ ਸੀ ਉਹ ਕੋਰਟ ਦੇ ਵਿੱਚ ਕੁਐਸ਼ ਹੋ ਗਈ। ਭਰਤੀ ਕੁਐਸ਼ ਹੋਣ ਤੋਂ ਬਾਅਦ ਹਜੇ ਤੱਕ ਆਮ ਆਦਮੀ ਪਾਰਟੀ ਨੇ ਸਾਡੇ ਸਾਡੀ ਭਰਤੀ ਦੇ ਪ੍ਰਤੀ ਕੋਈ ਇੱਕ ਲਫ਼ਜ਼ ਵੀ ਨਹੀਂ ਬੋਲਿਆ। ਮਤਲਬ ਕਿ ਅਸੀਂ ਉਹਨਾਂ ਤੋਂ ਇੱਕੋ ਹੀ ਮੰਗ ਕਰ ਰਹੇ ਹਾਂ ਵੀ ਸਾਨੂੰ ਪੈਨਲ ਮੀਟਿੰਗ ਦਿੱਤੀ ਜਾਵੇ। ਉਹਨਾਂ ਨੇ ਪੈਨਲ ਪੈਨਲ ਮੀਟਿੰਗ ਤੇ ਸਾਨੂੰ ਕੀ ਦੇਣੀ ਆ? ਕੱਲ ਸਾਡੇ ਤੇ ਬੜਾ ਹੀ ਬਰੂਟਲ lathicharge ਕੀਤਾ। ਕੱਲ Barnala ਦੇ ਵਿੱਚ ਬੜਾ ਹੀ ਬਰੂਟਲ lathicharge ਕੀਤਾ। ਸਾਡੇ ਬਹੁਤ ਸਾਰੇ ਸਾਥੀਆਂ ਦੇ ਗੰਭੀਰ ਸੱਟਾਂ ਲੱਗੀਆਂ, ਕੁੜੀਆਂ ਦੇ ਸੱਟਾਂ ਲੱਗੀਆਂ। ਹਾਲਾਂ ਇੱਥੋਂ ਤੱਕ ਕਿ ਜਿਹੜੇ police ਵਾਲੇ ਕਾਂਸਟੇਬਲ ਸੀਗੇ, ਉਹਨਾਂ ਨੇ ਕੁੜੀਆਂ ਨੂੰ ਘਸੀਟ ਘੜੀਸ ਘੜੀਸ ਕੇ ਕੁੱਟਿਆ ਤੇ ਉਹਨਾਂ ਦੇ ਬੜੀਆਂ ਗੰਭੀਰ ਸੱਟਾਂ ਲੱਗੀਆਂ। ਸਾਨੂੰ ਰਾਤ ਚਾਰ ਥਾਣਿਆਂ ਦੇ ਵਿੱਚ, ਅਲੱਗ-ਅਲੱਗ ਚਾਰ ਥਾਣਿਆਂ ਦੇ ਵਿੱਚ ਸਾਨੂੰ ਰੱਖਿਆ ਗਿਆ। ਸਾਨੂੰ ਲਗਭਗ ਰਾਤ ਨੂੰ ਬਾਰਾਂ ਵਜੇ ਉਹਨਾਂ ਨੇ ਛੱਡਿਆ। ਤੇ ਹੁਣ ਸਾਡੀ ਇਹ ਮੰਗ ਹੈ, ਇੱਕ ਤਾਂ ਅਸੀਂ ਜਿਹੜਾ ਕੱਲ ਸਾਡੇ ਤੇ ਬਰੂਟਲ lathicharge ਹੋਇਆ, ਅਸੀਂ ਉਹਦਾ ਉਹਦੀ ਨਿੰਦਿਆ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ, ਵੱਖ-ਵੱਖ ਕਿਸਾਨ ਜਥੇਬੰਦੀਆਂ ਨੂੰ, ਜਮਹੂਰੀ ਸੰਸਥਾਵਾਂ ਨੂੰ ਨਾਲ ਲੈ ਕੇ ਉਹਦੀ ਨਿੰਦਿਆ ਕਰਨ ਦੇ ਲਈ ਅੱਜ ਪੁਤਲਾ ਫੂਕ ਰਹੇ ਹਾਂ। ਤੇ ਅਸੀਂ ਇਹ ਮੰਗ ਕਰ ਰਹੇ ਹਾਂ ਪੰਜਾਬ ਗੌਰਮੈਂਟ ਨੂੰ, ਅਸੀਂ ਇਹ ਅਸੀਂ ਸਖਤੀ ਨਾਲ ਉਹਨਾਂ ਨੂੰ ਕਹਿ ਰਹੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ ਜਿਹੜੀ ਪੈਨਲ ਮੀਟਿੰਗ ਦਿੱਤੀ ਜਾਵੇ ਤੇ ਸਾਡੀ ਭਰਤੀ ਦੀ ਜਿਹੜੀ ਪੈਰਵਾਈ ਕਰਕੇ ਉਹਨੂੰ ਨੇਪਰੇ ਚਾੜਿਆ ਜਾਵੇ।
ਕੀ ਨਾਮ ਹੈ ਤੁਹਾਡਾ?
ਸਤਵੀਰ ਸਿੰਘ ਆ।
ਕੱਲ ਤੁਸੀਂ Barnala ਗਏ, ਉੱਥੇ lathicharge ਹੋਇਆ, ਕਿਵੇਂ ਵੇਖਦੇ ਹੋ ਉਸ ਚੀਜ਼ ਨੂੰ?
ਸਰ, ਸਾਡੇ ਨਾਲ ਬਹੁਤ ਜ਼ਿਆਦਾ ਮਾੜਾ ਕੀਤਾ ਗਿਆ। ਸਾਡੀਆਂ ਫੀਮੇਲਸ ਨੂੰ ਇੰਨੇ ਜ਼ੋਰ ਦੀ ਉਹਨਾਂ ਨੇ ਡੰਡੇ ਮਾਰੇ ਤੇ ਬਰਦਾਸ਼ਤ ਹੀ ਨਹੀਂ ਹੋ, ਜਿੱਦਾਂ ਉਹਨਾਂ ਨੇ ਸਰਕਾਰ ਲੱਗ ਰਹੀ ਨਹੀਂ ਸੀ ਰਹੀ ਕਿ ਆਪ ਦੀ ਸਰਕਾਰ ਆ। ਸਰਕਾਰ ਵਾਅਦਾ ਕਰਕੇ ਅਸੀਂ ਕਦੇ ਵੀ protest ਨਹੀਂ ਹੋਣ ਦੇਵਾਂਗੇ, ਅਸੀਂ ਕਿਸੇ ਦੀ ਚੁੰਨੀ ਨਹੀਂ ਪਾਟਣ ਦੇਵਾਂਗੇ। ਸਰਕਾਰ ਨੇ ਸਾਡੇ ਨਾਲ ਬਹੁਤ ਮਾੜਾ ਕੀਤਾ।
ਕੀ ਮੰਗ ਕੀ ਹੈਗੀ ਹੈ ਤੁਹਾਡੀ?
ਸਾਡੀ ਮੰਗ ਸਰਕਾਰ ਕੋਲ ਇਹ ਹੈ, ਸਾਡੀ ਭਰਤੀ ਪੂਰੀ ਕੀਤੀ ਜਾਵੇ। ਸਾਡਾ ਕਸੂਰ ਦੱਸੋ, ਸਾਡਾ ਕਸੂਰ ਕੀ ਹੈ? ਅਸੀਂ ਪੇਪਰ ਦਿੱਤਾ, ਕਲੀਅਰ ਕੀਤਾ, ਕੁਆਲੀਫਾਈਡ ਆ, ਸਾਡਾ ਕਸੂਰ ਕੀ ਹੈ? ਸਾਡੀ ਭਰਤੀ ਪੂਰਾ ਕੀਤਾ ਜਾਵੇ, ਡਬਲ ਬੈਂਚ ਤੇ ਸਾਡੀ ਭਰਤੀ ਨਾਲ ਕਾਰਵਾਈ ਕੀਤੀ ਜਾਵੇ।
ਇਹ ਤੁਹਾਡੀ ਭਰਤੀ ਕਿੰਦੇ ਵਿੱਚ ਹੋਈ ਸੀਗੀ, ਕਿੰਨੀਆਂ ਪੋਸਟਾਂ ਸੀਗੀਆਂ, ਕੀ ਸੀਗਾ?
ਸਰ, ਸਾਡੀ ਭਰਤੀ ਜਿਹੜੀ ਆ ਹਾਇਰ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਹੋਈ ਕਰਵਾਈ ਗਈ ਸੀ। ਗਿਆਰਾਂ ਸੌ ਅਠਵੰਜਾ ਸੀ Assistant Professor ਜਿਹੜੇ ਆ ਭਰਤੀ ਦੇ ਵਿੱਚ ਉਹਨਾਂ ਨੇ ਰੱਖਣੇ ਸੀ ਤੇ ਉਹਦੇ ਵਿੱਚ ਸਾਨੂੰ ਕੀ ਹੈ ਕਿ ਇੱਕ ਸੌ ਚੌਵੀ ਬੰਦਿਆਂ ਨੂੰ ਜਿਹੜੀਆਂ ਸਟੇਸ਼ਨਾਂ ਤੇ ਭੇਜਿਆ ਗਿਆ ਤੇ ਛੇ ਛੇ ਸੌ ਸੱਤ ਬੰਦਿਆਂ ਨੂੰ ਜੁਆਇਨਿੰਗ ਲੈਟਰਸ ਦਿੱਤੀਆਂ ਗਈਆਂ ਸੀ।
ਤੇ ਉਹ ਰੱਦ ਕਰ ਦਿੱਤੀ ਸਰਕਾਰ?
ਸਰ ਹਾਂਜੀ, ਹਾਈ ਕੋਰਟ ਵੱਲੋਂ ਅੱਠ ਤਰੀਕ ਨੂੰ ਜਿਹੜੀਆਂ ਨੇ ਉਹ ਪ੍ਰੋਨਾਂਸਮੈਂਟ ਕੀਤੀ ਗਈ ਹੈ ਤੇ ਫਿਰ ਕਿੰਨੀ ਤਰੀਕ ਨੂੰ ਜੱਜਮੈਂਟ ਹੋਈ? ਅੱਠ ਅਗਸਤ ਨੂੰ ਪ੍ਰਨਾਉਂਸਮੈਂਟ ਹੋਈ ਹੈ ਜੀ, ਤੇ ਉਸ ਤੋਂ ਬਾਅਦ ਜੱਜਮੈਂਟ ਹੋਈ ਹੈ ਤੇ ਸਰਕਾਰ ਨੇ ਹਾਲੇ ਤੱਕ ਕੋਈ ਵੀ ਜਿਹੜੀ ਕਾਰਵਾਈ ਸਾਡੇ ਨਾਲ ਨਹੀਂ ਕੀਤੀ।
ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਸਾਡੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਜਲਦ ਤੋਂ ਜਲਦ ਸਾਡੀ ਭਰਤੀ ਪੂਰੀ ਕੀਤੀ ਜਾਵੇ।
ਅੱਜ ਤੁਸੀਂ Ferozepur ਦੇ ਵਿੱਚ ਕੀ ਕਰ ਰਹੇ ਹੈਗੇ ਹੋ?
ਅਸੀਂ ਸਿੰਬੋਲਿਕ protest ਕਰ ਰਹੇ ਹਾਂ, ਜਿਹੜਾ ਸਾਡੇ ਨਾਲ Barnala ਇਹਨਾਂ ਨੇ ਬਹੁਤ ਮਾੜੇ ਹਾਲਾਤ ਕੀਤੇ ਸਾਡੇ ਨਾਲ, ਸਾਡੀਆਂ ਫੀਮੇਲਸ ਨੂੰ ਜਿਹੜਾ ਹੈ ਉਹਨਾਂ ਨੂੰ ਕੁੱਟਿਆ, ਸਾ- ਸਾਡੇ ਨਾਲ ਸਾਥੀ ਮੇਲ ਸਾਥੀਆਂ ਨੂੰ ਵੀ ਬਹੁਤ ਬੁਰੀ ਤਰ੍ਹਾਂ ਕੁੱਟਿਆ, ਸਾਨੂੰ ਥਾਣਿਆਂ ਦੇ ਵਿੱਚ ਰੱਖਿਆ ਗਿਆ, ਰਾਤੀ ਬਾਰਾਂ ਵਜੇ ਸਾਨੂੰ ਛੱਡਿਆ ਗਿਆ।
ਕੀ ਨਾਮ ਹੈ ਤੁਹਾਡਾ ਪੂਰਾ?
ਮੇਰਾ ਨਾਮ ਡਾਕਟਰ ਮਨਦੀਪ ਕੌਰ ਆ।